ਤੁਹਾਡਾ ਜੀ ਅੱਗੇ ਧਰਨਾ ਲਾਉਣ ਦਾ ਕੀ ਕਾਰਨ ਬਣਿਆ ਜਾਂ ਕਿਸਾਨ ਇੱਥੇ ਰੋਡ ਦੇ ਉੱਤੇ ਆ ਗਏ?
ਮੈਂ ਮਾਨ ਸਿੰਘ ਰਾਜਪੁਰਾ, ਵਿੱਤ ਸਕੱਤਰ ਪੰਜਾਬ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ। ਫਿਰੋਜ਼ਪੁਰ ਜ਼ਿਲ੍ਹੇ ਦੇ 1.5-2 ਮਹੀਨੇ ਤੋਂ ਉੱਥੇ ਲਗਾਤਾਰ ਧਰਨਾ ਚੱਲ ਰਿਹਾ ਸੀ, ਕਿਉਂਕਿ ਮੁਸ਼ਤਰਕਾ ਮਾਲਕਾਂ ਨੇ ਜਿਹੜੀ ਜ਼ਮੀਨਾਂ ਜਿਹੜੇ ਲੋਕ ਵਾਹ ਰਹੇ ਹੈ, ਉਹਨਾਂ ਨੂੰ ਉਹ ਲੋਕ 30 30 35 35 ਸਾਲ ਤੋਂ ਵਾਹ ਰਹੇ ਸੀ, ਉਹਨਾਂ ਨੂੰ ਜਬਰੀ ਉੱਥੇ ਉਜਾੜਨ ਦਾ ਸਰਕਾਰ ਨੇ ਉਹ ਕਰਿਆ ਸੀ, ਉਹਦੇ ਕਰਕੇ ਉੱਥੇ ਧਰਨਾ ਚੱਲ ਰਿਹਾ ਸੀ। ਦੋ ਬੰਦੇ ਸਾਡੇ ਮਰਨ ਵਰਤ ਤੇ ਬੈਠੇ ਸੀ। ਪਿਛਲੇ ਹਫਤੇ ਇਹਨਾਂ ਨੇ 4-5 ਦਿਨ ਹੋ ਗਏ ਇੱਕ ਬੰਦਾ ਚੱਕ ਕੇ ਹਸਪੀਟਲ ਦਾਖਲ ਕਰਾਇਆ। ਪਿਛਲੇ ਹਫਤੇ ਸਾਡੇ ਨਾਲ ਵਾਅਦਾ ਕਰਿਆ ਕਿ ਅਸੀਂ 24 ਤਰੀਕ ਤੱਕ ਤੁਹਾਡਾ ਕੋਈ ਨਾ ਕੋਈ ਮਸਲੇ ਦਾ ਹੱਲ ਕਰਾਂਗੇ। 24 ਤਰੀਕ ਤੱਕ ਸਰਕਾਰ ਨੇ ਕਿਸੇ ਨੂੰ ਬੁਲਾਇਆ ਨਹੀਂ, ਮਜਬੂਰਨ ਸਾਨੂੰ ਇਹ ਧਰਨਾ ਸਾਰੇ ਪੰਜਾਬ 'ਚ ਕਰਨਾ ਪਿਆ। ਪੰਜਾਬ ਦੇ ਸਾਰੇ ਜ਼ਿਲ੍ਹਿਆਂ 'ਚ ਅੱਜ 12 ਤੋਂ ਹਲੇ 4 ਤੱਕ ਹੈ, ਲੱਗਦਾ ਵੀ ਸਾਨੂੰ ਇਹ ਸ਼ਾਇਦ ਪੱਕਾ ਹੀ ਨਾ ਕਰਨਾ ਪਵੇ, ਇਹਦੇ ਕਰਕੇ ਅੱਜ ਧਰਨਾ ਚੱਲ ਰਿਹਾ ਹੈ।
ਇਹ ਧਰਨਾ ਹੁਣ ਕਿੰਨੀ ਦੇਰ ਚੱਲੇਗਾ ਤੇ ਕਦੋਂ ਤੱਕ ਇਹ ਧਰਨਾ ਜਾਰੀ ਰਹੇਗਾ?
ਅੱਜ ਤਾਂ ਹਲੇ ਸੰਕੇਤਕ ਹੈ 12 ਤੋਂ 4 ਵਜੇ ਤੱਕ, ਅਗਰ ਨਹੀਂ ਸਰਕਾਰ ਕੋਈ ਗੱਲ ਕਰਦੀ ਹੈ ਉਹ ਤੋਂ ਬਾਅਦ ਜੋ ਹੁਕਮ ਆਊਗਾ ਸ਼ਾਇਦ ਪੱਕਾ ਹੀ ਕਰਨਾ ਪਵੇ।
ਕਿੰਨੇ ਜਥੇਬੰਦੀਆਂ ਜਿਹੜੀਆਂ ਉਰੇ ਪਹੁੰਚੀਆਂ?
ਕਿਸਾਨ ਯੂਨੀਅਨ ਸਿੱਧੂਪੁਰ ਵਾਲੇ ਨੇ ਸਰ।
ਕੀ ਕਹਿਣਾ ਚਾਹੁੰਦੇ ਹੋ ਆਪਣੇ, ਕੀ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਸਰਕਾਰ ਤੋਂ ਜੋ ਉਹਨਾਂ ਨੇ ਮੰਗੀਆਂ ਹੋਈਆਂ ਮੰਗਾਂ, ਉਹਨਾਂ ਨੇ ਕਿਹਾ ਤਾਂ ਵੀ ਵਾਕਿਆ ਜਿਹੜੇ 30 30 40 40 ਸਾਲ ਤੋਂ ਲੋਕ ਆਬਾਦ ਕਰਨੇ ਵਾਹ ਰਹੇ ਨੇ ਉਹਨਾਂ ਨੂੰ ਉਹਨਾਂ ਨਾਂ ਕਰਦੀਆਂ ਜਾਣਗੀਆਂ ਜ਼ਮੀਨਾਂ, ਉਹਦੇ ਕਰਕੇ ਅਸੀਂ ਸਾਰਾ ਐਜੀਟੇਸ਼ਨ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਭਗਵੰਤ ਮਾਨ ਸਰਕਾਰ ਮੁਰਦਾਬਾਦ! ਭਾਰਤੀ ਕਿਸਾਨ ਯੂਨੀਅਨ ਏਕਤਾ ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਸਰਕਾਰਾਂ ਤੇ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਸਰਕਾਰਾਂ ਤੇ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਸਰਕਾਰ
ਕੀ ਨਾਮ ਤੁਹਾਡਾ ਜੀ ਤੇ ਕਿਹੜੀ ਥਾਂ ਤੇ ਖੜੇ ਹੋ ਤੇ ਇਹ ਧਰਨਾ ਕਿਸ ਮੈਟਰ ਨੂੰ ਲੈ ਕੇ ਧਰਨਾ ਲਾਇਆ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਬਲਾਕ ਯੂਥ ਵਿੰਗ ਪ੍ਰਧਾਨ, ਬਲਾਕ ਘਨੌਰ। ਇਹ ਧਰਨਾ ਲਾਇਆ ਹੋਇਆ ਜੀ ਜੁਮਲਾ ਮੁਸ਼ਤਰਕਾ ਮਾਲਕਾਂ ਜ਼ਮੀਨਾਂ ਜਿਹੜਾ ਸਰਕਾਰ ਮੰਗ ਮੰਨ ਕੇ ਮੁੱਕਰ ਰਹੀ ਆ, ਉਹਦੇ ਵਿਰੋਧ ਦੇ ਵਿੱਚ ਫਿਰੋਜ਼ਪੁਰ ਸਾਡੀ ਜਥੇਬੰਦੀ ਵੱਲੋਂ ਧਰਨਾ ਚੱਲ ਰਿਹਾ ਸੀ ਡੀਸੀ ਦਫ਼ਤਰ ਤੇ। 2 ਮਹੀਨੇ ਹੋ ਗਏ ਸੀਗੇ ਜੀ, 1 ਮਹੀਨੇ ਤੋਂ ਸਾਡਾ ਕਿਸਾਨ ਦਾਰਾ ਸਿੰਘ ਭੁੱਖ ਹੜਤਾਲ ਤੇ ਬੈਠਿਆ ਸੀ ਤੇ ਉਹ ਤੋਂ ਬਾਅਦ ਸਰਕਾਰ ਨੇ ਕੀ ਕੀਤਾ ਕਿ ਉਸ ਨੂੰ ਜਬਰੀ ਉਠਾ ਕੇ ਹਸਪਤਾਲ ਦੇ ਵਿੱਚ ਦਾਖਲ ਕਰਾ ਲਿਆ, ਧੱਕੇ ਨਾਲ ਉਹਦੇ ਗਲੂਕੋਜ਼ ਦੀਆਂ ਪਾਈਪਾਂ ਲਾਈਆਂ ਨੇ। ਹੁਣ ਜਿਹੜਾ ਮਸਲਾ ਹੈ ਜੁਮਲਾ ਮੁਸ਼ਤਰਕਾ ਮਾਲਕਾਂ ਜ਼ਮੀਨਾਂ ਦਾ, ਇਹ ਕੀ ਸੀਗਾ? ਆਜ਼ਾਦੀ ਤੋਂ ਬਾਅਦ ਜਦੋਂ ਵੀ ਸਰਕਾਰ ਨੂੰ ਅੰਨ ਦੀ ਲੋੜ ਸੀਗੀ, ਸਰਕਾਰ ਨੇ ਕਿਸਾਨਾਂ ਨੂੰ ਕਿਹਾ ਸੀਗਾ ਕਿ ਜ਼ਮੀਨਾਂ ਆਬਾਦ ਕਰੋ, ਖੇਤੀ ਜੋਗੀਆਂ ਕਰੋ, ਫਸਲਾਂ ਉਗਾਓ ਆਪਣੀਆਂ, ਇਹਦੇ ਨਾਲ ਕੀ ਕਰਾਂਗੇ ਅਸੀਂ? ਤੁਹਾਨੂੰ ਮਾਲਕਾਂ ਨੂੰ ਹੱਕ ਦੇਵਾਂਗੇ ਜ਼ਮੀਨਾਂ ਦੇ। ਤੇ ਉਸ ਤੋਂ ਬਾਅਦ ਸਰਕਾਰ ਜਦੋਂ ਪਿਛਲੇ ਸਾਲ ਡੱਲੇਵਾਲ ਸਾਹਿਬ ਨੇ ਧਰਨਾ ਲਾਇਆ ਸੀ ਨਵੰਬਰ ਦੇ ਵਿੱਚ, ਇਸੇ ਟੋਲ ਪਲਾਜ਼ੇ ਅਸੀਂ ਜਾਮ ਕੀਤਾ ਸੀਗਾ।
ਇਹ ਟੋਲ ਪਲਾਜ਼ਾ ਕਿਹੜਾ ਹੈ? ਇਹ ਟੋਲ ਆਹੋ, ਅੱਗੇ ਕੀ
ਇੱਧਰ ਹੀ ਟੋਲ ਪਲਾਜ਼ਾ ਜੀ। ਹਾਂਜੀ, ਤੇ ਉਸ ਤੋਂ ਬਾਅਦ ਉੱਥੇ ਉਸ ਟਾਈਮ ਡਿਮਾਂਡ ਮੰਨੀ ਸੀ ਸਰਕਾਰ ਨੇ ਕਿ ਜੁਮਲਾ ਮੁਸ਼ਤਰਕਾ ਮਾਲਕਾਂ ਦੀ ਜ਼ਮੀਨ ਹੈ ਜਿਹੜੀ, ਉਹਦਾ ਹੱਕ ਤੁਹਾਨੂੰ ਬਣਦਾ ਦਿੱਤਾ ਜਾਵੇਗਾ। ਤੇ ਇੱਕ ਸਾਲ ਬਾਅਦ, ਡੇਢ ਸਾਲ ਬਾਅਦ ਸਰਕਾਰ ਆਪਣੇ ਮੰਗ ਤੋਂ ਦੁਬਾਰਾ ਫਿਰ ਮੁੱਕਰਦੀ ਨਜ਼ਰ ਆ ਰਹੀ ਹੈ। ਸਾਡੇ ਕਿਸਾਨਾਂ ਨੂੰ, ਜਿਨ੍ਹਾਂ ਨੇ 50-50 ਸਾਲ ਹੋ ਗਏ ਜ਼ਮੀਨਾਂ ਆਬਾਦ ਕਰਕੇ ਜੰਗਲਾਂ ਨੂੰ ਖੇਤ ਆਪਣੇ ਚੱਲਦੇ ਕਰੇ ਤੇ ਉਹ ਤੋਂ ਬਾਅਦ ਅੰਨ ਦੇ ਭੰਡਾਰ ਭਰੇ ਦੇਸ਼ ਦੇ, ਕੀ ਗੱਲ ਉਹਨਾਂ ਦਾ ਹੱਕ ਨਹੀਂ ਬਣਦਾ ਉਹਨਾਂ ਨੂੰ ਉਹਨਾਂ ਦੇ ਜ਼ਮੀਨਾਂ ਦਾ ਮਾਲਕਾਂ ਦਾ ਹੱਕ ਦੇਣ ਦਾ? ਤੇ ਹੁਣ ਜਬਰੀ ਚੱਕ ਚੱਕ ਕੇ ਤੁਸੀਂ ਭੁੱਖ ਹੜਤਾਲ ਤੇ ਬੈਠੇ ਕਿਸਾਨਾਂ ਨੂੰ ਬਾਹਰ ਸਿੱਟੋਗੇ ਤੇ ਸਾਡੀ ਮਜਬੂਰੀ ਬਣ ਜਾਂਦੀ ਹੈ, ਫਿਰ ਅਸੀਂ ਕਿਸੇ ਵੀ ਹਾਲਤ ਦੇ ਵਿੱਚ ਸਾਡੇ ਕਿਸਾਨਾਂ ਦੇ ਜ਼ਬਰ ਨਹੀਂ ਹੋਣ ਦਿਆਂਗੇ।
ਜਿਹੜੀ ਇਹ ਧਰਨਾ ਕਦੋਂ ਤੱਕ ਕਿੰਨੀ ਦੇਰ ਤੱਕ ਚੱਲੇਗਾ ਇਹ?
ਜਦੋਂ ਤੱਕ ਸਾਡੀ ਉੱਪਰੋਂ ਕਾਲ ਨਹੀਂ ਆਉਂਦੀ, ਉਦੋਂ ਤੱਕ ਸਾਡਾ ਧਰਨਾ ਜਾਰੀ ਰਹੇਗਾ ਜੀ।
ਕੀ ਮੰਗ ਕਰਦੇ ਸਰਕਾਰ ਤੋਂ?
ਸਰਕਾਰ ਤੋਂ ਮੰਗ ਕਰਦੇ ਹਾਂ ਕਿ ਤੁਸੀਂ ਆਪਣੀ ਜਿਹੜੀ ਮੰਨੀ ਹੋਈ ਮੰਗ ਹੈ ਉਹਨੂੰ ਲਾਗੂ ਕਰੋ। ਜੁਮਲਾ ਮੁਸ਼ਤਰਕਾ ਮਾਲਕਾਂ ਤੇ ਬਾਕੀ ਹੋਰ ਜ਼ਮੀਨਾਂ ਜਿਹੜੀਆਂ ਕਿਸਾਨਾਂ ਨੇ ਆਬਾਦ ਕਰੀਆਂ ਨੇ, ਉਹਨਾਂ ਦਾ ਬਣਦਾ ਹੱਕ ਕਿਸਾਨਾਂ ਨੂੰ ਦਿਓ। ਉਸ ਤੋਂ ਬਾਅਦ ਹੀ ਇਹ ਧਰਨਾ ਚੱਕਿਆ ਜਾਏਗਾ ਜੀ।